ਬਹੁਤ ਪਿਆਰ ਕੀਤਾ ਲੋਕਾਂ ਨੇ ਪੰਜਾਬ ਦੇ ਲੋਕਾਂ ਨੂੰ ਔਰ ਬਹੁਤ ਇੱਕ ਦੋ ਦਿਨ ਦੇ ਬਾਅਦ ਪੰਜਾਬ ਦੇ ਵਿੱਚ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਨੇ ਉਹਨਾਂ ਦਾ ਆਗਮਨ ਹੋ ਰਿਹਾ ਦਾ ਉਹ ਦੱਸੀ ਇਹ ਪੰਨ ਕੀਤਾ ਕਿ ਪੰਜਾਬ ਦੀਆਂ ਸਾਰੀਆਂ ਨਗਰ ਨਿਗਮ ਜਿਹੜੀਆਂ ਚੋਣਾਂ ਜਿੱਤਣੀਆਂ ਆਪਣੇ ਮੇਲ ਬਣਾਉਣੇ ਜਿੱਦਾਂ ਜਿਵਨੀ ਚੋਣਾਂ ਲੜੀਆਂ ਇਦਾਂ ਹੀ ਉਹ ਚੋਣਾਂ ਲੜਾਂ ਜਾ ਜਾਓਗੇ ਤੁਹਾਡੇ ਚੇਲੇ ਰਹਿਣੇ ਗੁਰੂ ਜੀ ਨਾਲ ਹਮੇਸ਼ਾ ਰਹੇ ਤੁਹਾਡੇ ਰਹਿਣ ਭਾਈ ਇੱਕ ਸਫਲਤਾ ਦਾ ਕਾਇਦ ਇਸ ਦਾ ਦੇਖੋ ਬੰਦਾ ਜੋ ਮਿਹਨਤ ਕਰਦਾ ਮਿਹਨਤ ਤੇ ਮਾਨਦਗੀ ਪਾਰਟੀ ਪ੍ਰਤੀ ਵਫਾਦਾਰੀ ਬਸ ਜੇ ਤੁਹਾਡੀ ਇਹ ਗੁਣ ਤੇ ਸਮੇਂ-ਸਮੇਂ ਤੇ ਤੁਹਾਨੂੰ ਹਰ ਚੀਜ਼ ਮਿਲ ਜਾਂਦੀ ਬੜਾ ਮੰਨ ਖੁਸ਼ ਹੈ ਸ਼ਾਦੀ ਨੂੰ ਵਧੀਆ ਕੰਮ ਮਿਲਿਆ ਕੰਮ ਕਰਾਂਗੇ ਲਲਕੇ ਅੱਗੇ ਵੀ ਅਸੀਂ ਤੇ ਇਕੱਠੇ ਰਹਿੰਦੇ ਸਾਡੀ ਜੋੜੀ ਆ ਇਕੱਠਿਆਂ ਦੀ ਇਕੱਠੇ ਕੰਮ ਕਰਦੇ ਆ ਸਿਕਿੰਦਰ ਰਜ਼ਾਵਾ ਨੇ ਸਟੇਜ ਤੋਂ ਗਿਆ ਜੀ ਕੱਲ ਦਾ ਜੰਮਿਆ ਮੁੰਡਾ ਉਹ ਕਿੱਥੇ ਕਿੱਥੇ ਸਿਕਿੰਦਰ ਰਜ਼ਾਵਾ ਜਿਹੜਾ ਕਹਿੰਦਾ ਕੱਲ ਦਾ ਜੰਮਿਆ ਮੁੰਡਾ ਉਹ ਕਿੱਥੇ ਉਹ ਬੱਸੋ ਦਾ ਜੰਮਿਆ ਜਿਹੜਾ ਉਹ ਕਿੱਥੇ ਹੁਣ ਇਹਦੇ ਇੱਥੇ ਕੱਲ ਦੇ ਕੱਲ ਦੇ ਜੰਮਿਆਂ ਦੇ ਇਹਨਾਂ ਦੀਆਂ ਇਹਦਾ ਦੀ ਹਕੀਕਤ ਇਹਦਾ ਉਹ ਉਹ ਨਾਸੀ ਧੂਈ ਦਿੱਤਾ ਉਹਨਾਂ ਦੇ ਨਹੀਂ ਤੇ ਕਾਬੂ ਹੁੰਦਾ ਕਿੱਥੇ ਕਿਤੇ ਕਾਬੂ ਔੜਾ ਕਿਉਂ ਆ ਕੇ ਬੋਲੇ ਪੜਾ ਸਾਹ ਲੜਨਾ ਜਾਣਦੇ ਆ ਲੜਾਂ ਦੇ ਦਨਾਂ ਅਜੇ ਹੋ ਲੜਾਈ ਐ ਇੱਥੇ ਇਸ ਅਗੇ ਜਿਹੜਾ ਪ੍ਰਵਾਦਵਾਦ ਹੈ ਹੰਕਾਰਵਾਦ ਇਹਨੂੰ ਖਤਮ ਕਰਾਂਗੇ ਭਾਈ ਸਾਹਿਬ ਦਾ ਅਗਲਾ ਸਫ਼ਰ ਕਿੱਸਾ ਬਣੂਗਾ ਬਹੁਤ ਵਧੀਆ ਵਿਕਾਸ ਹੀ ਵਿਕਾਸ ਪੂਰੇ ਪੰਜਾਬ ਦੇ ਮੈਂ ਨਹੀ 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 ਪਾਰਟੀ ਮੇਰੀ ਮੈਂ ਧੰਨਵਾਦ ਕਰਦਾ ਜਿਨੇ ਇਨਾ ਵਿਸ਼ਵਾਸ ਕੀਤਾ ਮੇਰੇ ਤੇ ਮੈਂ ਰਹਿ ਨਹੀਂ ਆ ਕਿਉਂਕਿ ਮੈਂ ਤੇ ਨਾ ਮਾਣਾ ਮੈਂ ਕਿ ਕਹਿਣਾ ਹੁਣ ਜ਼ਿੰਮੇਵਾਰੀ ਦਿੱਤੀ ਆ ਉਹਨਾਂ ਨੇ ਤੇ ਮਿਹਨਤ ਕਰਾਂਗੇ ਔਰ ਉਸ ਪਰਮਾਤਮਾ ਦਾ ਓਟ ਆਸਰਾ ਆਸ਼ੀਰਵਾਦ ਲੈ ਕੇ ਆਪਣੇ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਪੜਾ ਜਿਹੜੇ ਪੂਰੇ ਕਰਾਂਗੇ ਜ਼ਿੰਮੇਵਾਰੀ ਫਿਰ ਰਿਆ ਸਾਰਾ ਸੁਪਰਾਨਾ ਦਾ ਸਫਰ ਚੰਡੀਗੜ੍ਹ ਤੋਂ ਚੱਲ ਕੇ ਹੁਣ ਤੱਕ ਪਟਿਆਲਾ ਮੈਂ ਮੈਂ ਕਹਿੰਦਾ ਜੀ ਮੇਰੀ ਜ਼ਿੰਦਗੀ ਦਾ ਪਹਿਲਾ ਏਡਾ ਵੱਡਾ ਕਿਉਂਕਿ ਸਫਰ ਤੇ ਹਲਕੇ ਚ ਵੀ ਚੱਲਦੇ ਰਹਿੰਦੇ ਸੀ ਫਿਰ ਉਸ ਤੋਂ ਬਾਅਦ ਲੋਕ ਸਭਾ 'ਚ ਵੀ ਐਸ ਤੀ ਪੰਜਾਬ ਦਾ ਜਿਹੜਾ ਸਫਰ طے ਕੀਤਾ ਵਾਕਿਆ ਪੰਜਾਬ ਦੀ ਲੋਕਾਂ ਦਾ ਸੰਗਤ ਦਾ ਮੈਂ ਸਦਾ ਰਣੀ ਆ ਜਿਨ੍ਹਾਂ ਨੇ ਇਨਾ ਮਾਨ ਸਤਕਾਰ ਪਿਆਰ ਦਿੱਤਾ। ਪਟਾਕੇ ਚੱਲਣਦੇ ਆ ਤਾਂ ਤੁਸੀਂ ਵੀ ਪਟਾਕੇ ਪਵਾਇਆ ਤੇ। ਉਹ ਪਰਮਾਤਮਾ ਉਹ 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 ਨੀਲੀ ਛਤਰੀ ਵਾਲਾ ਸਾਡੀ ਜਿਨ੍ਹਾਂ ਨੇ ਸਟੇਜਾਂ ਤੋਂ ਗਿਆ ਸੀ ਕਾਹਦਾ ਜੰਮਿਆ ਮੁੰਡਾ। ਤੁਹਾਡੇ ਸਾਹਮਣੇ ਆਇਆ ਮੈਂ ਨਹੀਂ ਕੁਝ ਵੀ ਕਿਹਾ। ਮੇਰੇ ਕਾਲਪੁਰਖ ਨੇ ਤੇ ਮੇਰੇ ਲੋਕਾਂ ਨੇ ਆਪੇ ਜਵਾਬ ਦਿੱਤਾ। ਤੇ ਅੱਗੇ ਦੀਆਂ ਕਿਸ਼ਤਾਂ ਵੀ ਰਹਿਣਗੀਆਂ ਲੋਕਾ 2.5 ਸਾਲ ਵੀ ਅੱਗੇ 2.5 ਸਾਲ ਹੋਰ ਹੈਗਾ ਅੱਗੇ ਤਾਂ ਜਿਉਂ-ਜਿਉ ਸਮਾਂ ਬੀਤਦਾ ਜਾਊਗਾ ਵਧੀਆ ਹੋਊਗਾ ਜੀ ਅ ਅੱਜ ਜੋ ਸ਼ੁਕਰਾਨਾ ਯਾਤਰਾ ਸਾਡੇ ਮਾਨਯੋਗ ਪ੍ਰਧਾਨ ਅਮਨ ਅਰੋੜਾ ਜੀ ਔਰ ਐਕਟਿੰਗ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਵੱਲੋਂ ਕੱਢੀ ਗਈ ਸੀ ਉਹ ਕੱਲ ਸ਼ਾਮ ਨੂੰ ਦਰਬਾਰ ਸਾਹਿਬ ਵਿਖੇ ਦਰਸ਼ਨ ਕਰਕੇ ਦੁਰਗਾਣਾ ਮੰਦਿਰ ਦਰਸ਼ਨ ਕਰਕੇ ਅੱਜ ਦੂਜੇ ਪੜਾਅ ਦੇ ਵਿੱਚ ਬਟਾਲੇ ਵਿੱਚ ਜਿਹੜੀ ਉਹ ਪਹੁੰਚ ਚੁੱਕੀ ਆ ਔਰ ਬਟਾਲੇ ਸ਼ਹਿਰ ਦੇ ਵਿੱਚ ਬਹੁਤ ਲੋਕ ਜਿਹੜੇ ਆ ਉਤਸ਼ਾਹਤ ਨੇ ਕਿਉਂਕਿ ਬਟਾਲੇ ਦਾ ਮਾਣ ਜਿਹੜਾ ਵਾ ਉਹ ਸਾਰੇ ਪੰਜਾਬ ਦੇ ਵਿੱਚ ਵਧਿਆ ਵਾ ਔਰ ਸੰਗਠਨ ਦੇ ਵਿੱਚ ਇੱਕ ਅਹਿਮ ਜ਼ਿੰਮੇਵਾਰੀ ਜਿਹੜੀ ਆ ਉਹ ਸ਼ਰੀ ਕਲਸੀ ਜੀ ਨੂੰ ਮਿਲੀ ਆ ਜਿਹਦੇ ਨਾਲ ਪਾਰਟੀ ਦੇ ਵਿੱਚ ਇੱਕ ਬੜੀ ਨਵੀਂ ਰੂਹ ਫੁਕੀ ਗਈ ਆ ਪਾਰਟੀ ਵਲੰਟੀਅਰ ਦੇ ਵਿੱਚ ਬਹੁਤ ਹੀ ਉਤਸ਼ਾਹ ਆ ਔਰ ਸਾਡੇ ਜ਼ਿਲ੍ਹਾ ਗਰਦਾਸਪੁਰ ਦੇ ਵਿੱਚ ਇੱਕ ਦੋਹਰੀ ਖੁਸ਼ੀ ਆ ਇੱਕ ਤੇ ਡੇਰਾ ਬਾਬਾ ਨਾਨਕ ਦੀ ਜਿਮਣੀ ਜਿਹੜੀ ਚੋਣ ਸੀਗੀ ਉਹ ਪਾਰਟੀ ਨੇ ਜਿੱਤੀ ਆ ਔਰ ਦੂਜਾ ਜਿਹੜਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਜਿਹੜਾ ਐਕਟਿੰਗ ਪ੍ਰਧਾਨ ਲਾਇਆ ਗਿਆ ਇਹਦੇ ਨਾਲ ਸਾਡੀ ਜ਼ਿਲ੍ਹਾ ਗਰਦਾਸਪੁਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬਲ ਮਿਲ ਇਤਿਹਾਸ ਵੀ ਬਣ ਗਿਆ ਜੀ ਬਹੁਤ ਵੱਡੀ ਪਾਪ ਜਿਹੜਾ ਪਹਿਲੀ ਵਾਰ ਕਿਸੇ ਪੰਜਾਬ ਨੂੰ ਇੰਦੀਆਂ ਸੀਟਾਂ ਪੰਜਾਬ ਦੇ ਵਿੱਚ ਪੂਰੀਆਂ ਇਹ ਤੇ ਜੀ ਸ਼ੁਕਰਾਨਾ ਉਸ ਪ੍ਰਮਾਤਮਾ ਦਾ ਔਰ ਪੰਜਾਬ ਦੇ ਲੋਕਾਂ ਦਾ ਸਾਥ ਹੈ ਔਰ ਵਿਰੋਧੀਆਂ ਦੇ ਜਿਹੜੇ ਭਲੇਖੇ ਸੀਗੇ ਉਹ ਕੱਢ ਦਿੱਤੇ ਆ ਲੋਕਾਂ ਨੇ ਜਿਹੜੇ ਕਹਿੰਦੇ ਸੀਗੇ ਕਿ ਅਸੀਂ ਆਉਣ ਆਉਣ ਨੂੰ ਤਿਆਰ ਅਸੀਂ ਪੌੜੀਆਂ ਚੜ੍ਹਨ ਨੂੰ ਤਿਆਰ ਆ ਦੋ ਕਾਂਗਰਸ ਤੇ ਜਿਹੜੇ ਥੰਮ ਸੀਗੇ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਟੀਸੀਐਮ ਰਹੇ ਔਰ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਬਣਿੰਗ ਆਪੋ ਆਪਣੀਆਂ ਸੀਟਾਂ ਤੋਂ ਬੜੀ ਸ਼ਰਮਨਾਕ ਹਾਰ ਜਿਹੜੀ ਆ ਇਹਨਾਂ ਨੂੰ ਦੇਖਣ ਲਈ ਮਿਲੀ ਆ ਔਰ ਇਹ ਜਿਹੜੀਆਂ ਜਮਣੀ ਇਲੈਕਸ਼ਨਾਂ ਨੇ ਇਹਨਾਂ ਨੇ ਪਿਛੇ ਜਿਹੜੀ ਆ 227 ਦੀ ਇਲੈਕਸ਼ਨਾਂ ਦੀ ਉਹ ਸੈੱਟ ਕਰ ਦਿੱਤੀ ਆ ਔਰ ਜਿਹੜੀਆਂ ਬਾਕੀ ਵੀ ਚੋਣਾਂ ਹੋਣ ਵਾਲੀਆਂ ਨੇ ਚਾਹੇ ਉਹ ਕਾਰਪੋਰੇਸ਼ਨਾਂ ਦੀਆਂ ਹੋਣ ਨਗਰ ਕਮੇਟੀ ਦੀਆਂ ਹੋਣ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋਣ ਉਹਨਾਂ ਚੋਣਾਂ ਵਿੱਚ ਵੀ ਆਮ ਆਦਮੀ ਪਾਰਟੀ ਜਿਹੜੀ ਆ ਹੁਣ ਜਾਂ ਫਿਰ ਜਿੱਦ ਪੰਜਾਬ ਦੇ ਵਿੱਚ ਦਰਜ ਕਰੇਗੀ ਜਗਨੂਪ ਜੀ ਨਾ ਲੋਕਾਂ ਨੂੰ ਸ਼ਾਇਦ ਜਵਾਬ ਮਿਲ ਗਿਆ ਜਿਹੜੇ ਅਮਨ ਸੇਫਟਰੀ ਕਲਸੀ ਨੂੰ ਸਟੇਜ ਤੋਂ ਕੱਲ ਦਾ ਜੰਮਿਆ ਮੁੱਦਾ ਕਹਿੰਦੇ। ਵੇਖੋ ਇੱਕ ਇੰਗਲਿਸ਼ ਕਹਾਵਤ ਆ ਚਾਈਲਡ ਇਜ਼ ਫਾਦਰ ਆਫ ਅ ਮੈਨ। ਉਹ ਕਦੀ ਕਹਿ ਦਿੰਦੇ ਨੇ ਕਦੀ ਦਾਦੇ ਦੀਆਂ ਤੇ ਕਦੀ ਪੋਤੇ ਦੀਆਂ। ਸੋ ਕਹਿਣ ਦਾ ਭਾਵ ਆ ਕਿ ਸੰਗਤ ਸਮਰਾਥਿਆ ਇਹ ਉਸ ਪ੍ਰਮਾਤਮਾ ਦੇ ਸਿਰ ਆ ਕੇ ਕਲਗੀ ਕਿਹਦੇ ਸਿਰ ਤੇ ਲਾਉਣੀ ਆ। ਸੋ ਜਦੋਂ ਕੋ ਬੰਦਾ ਆਪਣੇ ਆਪ ਨੂੰ ਜਿਹੜਾ ਵਾ ਲਾਰਜੰਟੈਂ ਲਾਈਫ ਸਮਝਣ ਲੱਗ ਜਾਂਦਾ ਫਿਰ ਲੋਕ ਉਹਨੂੰ ਦੱਸ ਦਿੰਦੇ ਆ ਕਿ ਸ਼ਕਤੀ ਜਿਹੜੀ ਤੁਹਾਡੇ ਚ ਨਿਗੀ ਉਹ ਲੋਕਾਂ ਦੇ ਵਿੱਚ